ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਉ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਟੋਡੀ ਮਹਲਾ ਪੰਜਵਾਂ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਅਰ ਸੋਭਾ, ਚਿੰਤਾ ਲਾਹੇ ਹਮਾਰੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਅਰ ਸੋਭਾ, ਚਿੰਤਾ ਲਾਹੇ ਹਮਾਰੀ। ਰਹਾਉ। ਅਵਰ ਨ ਸੂਝੈ ਦੂਜੀ ਠਾਰ, ਹਾਰ ਪਰਿਓ ਤਉ ਦੁਆਰੀ।
ਲੇਖਾ ਛੋਡ ਅਲੇਖੈ ਛੁਟੈ, ਹਮ ਨਿਰਗੁਣ ਲੇਹੁ ਉਬਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲੇਹੁ ਇਹ ਬਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲੇਹੁ ਇਹ ਬਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹਲਾ ਪੰਜਵਾਂ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ।
ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਵਿਜੋਗ। ਦਾਸ ਗੋਬਿੰਦ ਸਿੰਘ ਫਤਿਹ ਖਾਲਸਾ, ਦਰਸ ਪਰਸ ਮਿਟੇ ਸੋਗ। ਵਾਹਿਗੁਰੂ ਜੀ। ਇੱਕ ਓੰਕਾਰ। ਅਥ ਪਾਰਸਨਾਥ ਰੁਦਰ ਅਵਤਾਰ ਕਥਨੰ। ਪਾਤਸ਼ਾਹੀ ਦਸਵੀਂ ਚੌਪਈ। ਇਹ ਬਿਦਤ ਰੁਦਰ ਅਵਤਾਰਾ, ਪੂਰਨ ਮਤ ਕੋ ਕੀਨ ਪਸਾਰਾ। ਅੰਤ ਜੋਤ ਸੋ ਜੋਤ ਮਿਲਾਈ, ਇਹ ਬਿਧ ਸੋ ਪਾਰ ਬ੍ਰਹਮ ਭਵਾਈ। ਇਹ ਬਿਧ ਦਤ ਰੁਦਰ ਅਵਤਾਰਾ, ਪੂਰਨ ਮਤ ਕੋ ਕੀਨ ਪਸਾਰਾ। ਅੰਤ ਜੋਤ ਸੋ ਜੋਤ ਮਿਲਾਨੀ, ਜੇ ਬਿਧ ਸੋ ਪਾਰ ਬ੍ਰਹਮ ਭਵਾਨੀ। ਏਕ ਲਛ 10 ਬਰਖ ਪਰਮਾਨਾ, ਪਾਛੇ ਚਲਾ ਜੋਗ ਕੋ ਬਾਨਾ। 11ਵੇਂ ਬਰਖ ਬਤੀਤਤ ਭਇਓ, ਪਾਰਸਨਾਥ ਪੁਰਖ ਭੂਵਇਓ। ਰੋ ਦੇ ਸੁਭ ਦਿਨ ਪਲ ਥਾਨੋ, ਪਾਰਸਨਾਥ ਭਇਓ ਸੁਰ ਗਿਆਨੋ। ਅਮਿਤ ਤੇਜ ਅਸ ਅਵਰ ਨ ਹੋ, ਚਕਰਤ ਰਾਏ ਮਤ ਪਿਤ ਦੋ। ਅਮਿਤ ਤੇਜ ਅਸ ਅਵਰ ਨ ਹੋ, ਚਕਰਤ ਰਹੇ ਮਾਤ ਪਿਤ ਦੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।